ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਨਸ਼ਿਆਂ ਦੇ ਵਿਰੁੱਧ ਜਾਰੀ ਮੁਹਿੰਮ ਦੇ ਤਹਿਤ ਸ਼੍ਰੀ ਦਰਪਨ ਆਹਲੂਵਾਲੀਆ IPS, ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਆਧਾਰ ਤੇ ਪਿੱਛੇ ਇੱਕ ਲੇਡੀ ਦਲਜੀਤ ਕੌਰ, ਉਸ ਨੂੰ ਅਰੈਸਟ ਕੀਤਾ ਸੀ, ਜਿਹਤੋਂ 50 ਗ੍ਰਾਮ ਆ ਜਿਹੜੀ ਹੀਰੋਇਨ ਬਰਾਮਦ ਹੋਈ ਸੀ। ਉਹਦੇ ਫਰਦਰ ਲਿੰਕਸ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ। ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ ਅਗਾਂਹ ਇੱਕ ਪਿੱਛੇ ਹੋਰ ਗੁਰਬਖਸ਼ ਲਾਲਾ ਵਾਸੀ ਛੇਹਰਟਾ, ਇਹ ਤਿੰਨੇ ਜਿਹੜੇ ਹੈਗੇ ਨੇ ਛੇਹਰਟਾ ਦੇ ਵਾਸੀ ਨੇ। ਉਹ ਗੁਰਬਖਸ਼ ਲਾਲਾ ਜਿਹੜਾ ਇਹਨਾਂ ਦਾ ਕਿੰਗਪਿਨ ਨਿਕਲਿਆ, ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ। ਉੱਥੋਂ ਉਹ ਹੀਰੋਇਨ, ਆਈਸ, ਜਿਹਨੂੰ ਮੈਟਾਫਿਥਾਮਾਈਨ ਕਹਿ ਦਿੰਦੇ ਨੇ, ਉਹ ਲਿਆ ਕੇ ਇੱਧਰ ਸਪਲਾਈ ਕਰਦਾ। ਉਸ ਲੜੀ ਦੇ ਤਹਿਤ ਸ਼੍ਰੀ ਦਰਪਨ ਆਹਲੂਵਾਲੀਆ ਜੀ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ 1 ਕਿਲੋ ਆਈਸ, 2 ਕਿਲੋ ਹੀਰੋਇਨ ਤੇ 520 ਗ੍ਰਾਮ ਪ੍ਰਕਰਸਰ, ਜਿਹੜਾ ਕਿ ਸੂਡੋਫੈਡਰੀਨ ਦਾ ਹੁੰਦਾ, ਕੈਮੀਕਲ ਹੁੰਦਾ, ਉਹ ਜਿਹੜਾ ਰਿਕਵਰ ਕੀਤਾ। ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਟ ਸੀਗਾ, ਉਹਨੂੰ ਅਸੀਂ ਬਸਟ ਕੀਤਾ। ਇਹ ਜਿਹੜੀ ਆਈਸ ਹੁੰਦੀ ਆ, ਇਹ ਹੀਰੋਇਨ ਦੇ ਨਾਲੋਂ ਵੱਧ ਐਡਿਕਟਿਵ ਹੁੰਦੀ ਆ, ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਅਮ ਦੀ ਜਿਹੜੀ ਆ ਖੇਤੀ ਆ, ਉਹਨੂੰ ਬੈਨ ਕੀਤਾ, ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ। ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਤੇ ਉਹ ਆਈਸ ਇੱਧਰ ਸਪਲਾਈ ਕਰਦੇ ਨੇ। ਇਸ ਤਰ੍ਹਾਂ ਇਹ 1 ਕਿਲੋ ਆਈਸ ਤੇ 2 ਕਿਲੋ ਹੀਰੋਇਨ ਫੜ ਕੇ ਇਹ ਤਿੰਨੇ ਜਿਹੜੇ ਦੋਸ਼ੀ ਆ, ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਛੇਹਰਟਾ ਦੇ ਵਿੱਚ ਇਹ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਆ।
ਇਹ ਕਿੰਨਾ ਮਹਿੰਗਾ ਨਸ਼ਾ ਹੈ ਜੀ ਔਰ ਕਿੰਨਾ ਕੁ ਖਤਰਨਾਕ ਨਸ਼ਾ ਹੈ ਸਰ, ਆਈਸ ਦਾ ਨਸ਼ਾ ਹੈ?
ਇਹ ਮਹਿੰਗਾ ਅਸੀਂ ਇਹਦਾ ਮੁੱਲ ਵਰਕਆਊਟ ਨਹੀਂ ਕਰਦੇ, ਬਟ ਕੰਪੈਰੀਟਿਵਲੀ ਇਹ ਕਿਉਂਕਿ ਕੈਮੀਕਲ ਹੈਗਾ, ਇਹ ਆਮ ਫਾਰਮਾ ਜਿਹੜੀਆਂ ਫੈਕਟਰੀਆਂ ਦੇ ਵਿੱਚ ਪ੍ਰੋਡਿਊਸ ਹੋ ਜਾਂਦਾ, ਇਹ ਈਜ਼ੀਲੀ ਅਵੇਲੇਬਲ ਆ ਤੇ ਕੰਪੈਰੀਟਿਵਲੀ ਸਸਤਾ।
ਇੱਕ ਜਿਹੜੀ 500 ਗ੍ਰਾਮ ਕੁਛ ਤੁਸੀਂ ਫੜਿਆ ਜਿਹੜਾ ਨਸ਼ੇ ਦੀ ਵਧਾਉਂਦਾ, ਕੈਮੀਕਲ ਵਧਾਉਂਦਾ, ਉਹ ਕੀ ਹੈ ਸਰ?
ਉਹ ਸੂਡੋਫੈਡਰਿਨ ਹੁੰਦੀ ਆ, ਉਹ ਫਾਰਮਾ ਦੇ ਵਿੱਚ ਕੰਮ ਆਉਂਦੀ ਆ, ਉਦੋਂ ਮੈਡੀਸਨਸ ਤਿਆਰ ਹੁੰਦੀਆਂ ਨੇ। ਉਹ ਕੈਮੀਕਲ ਹੈ ਇੱਕ, ਉਸ ਕੈਮੀਕਲ ਤੋਂ ਇਹ ਜਿਹੜੀ ਆਈਸ ਆ, ਜਿਹਨੂੰ ਮੈਥੈਫੇਟਾਮਾਈਨ ਕਹਿੰਦੇ ਨੇ, ਉਹ ਤਿਆਰ ਕੀਤੀ ਜਾਂਦੀ ਹੈ।
ਇਹਨਾਂ ਨੂੰ ਫੜਨ ਵਿੱਚ ਕਿੰਨੀ ਕੁ ਦਿੱਕਤ ਤੇ ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਕਿੱਥੋਂ ਕਾਬੂ ਕੀਤਾ ਗਿਆ?
ਇਹ ਤੁਸੀਂ ਵਾਰ-ਵਾਰ ਕਹਿੰਦੇ ਹੋ ਵੀ ਅਸੀਂ ਸ਼ਾਇਦ ਕਹਿ ਦਿੰਦੇ ਆ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ। ਇਹ ਜਿਹੜੀ ਓਰੀਜਨਲੀ ਜਿਹੜੀ ਅਸੀਂ ਉਹ ਲੇਡੀ ਜਿਹੜੀ ਫੜੀ ਸੀਗੀ ਦਲਜੀਤ ਕੌਰ, ਉਦੋਂ 50 ਗ੍ਰਾਮ ਫੜੀ ਸੀ। ਇਹ ਉਹਦੇ ਬੈਕਵਰਡ ਲਿੰਕੇਜ, ਟੈਕਨੀਕਲ ਲਿੰਕੇਜ ਤੇ ਫੋਰੈਂਸਿਕ ਐਨਾਲਿਸਿਸ ਫੋਨ ਦਾ, ਪੁੱਛਗਿੱਛ ਦਾ, ਉਹਦੇ ਆਧਾਰ ਤੇ ਅੱਗੇ ਜਾ ਕੇ ਉਸੇ ਕੰਟੀਨਿਊਸ਼ਨ ਦੇ ਵਿੱਚ ਹੀ ਅਸੀਂ ਇਹ ਜਿਹੜੀ ਸਾਰੀ ਰਿਕਵਰੀ ਕੀਤੀ ਆ।
ਤੇ ਸਰ, ਪਹਿਲਾਂ ਵੀ ਮਾਮਲੇ ਦਰਜ ਹੈਗੇ ਇਹਨਾਂ ਦੇ?
ਹਾਂਜੀ, ਪਹਿਲਾਂ ਜਿਹੜਾ ਅਰਸ਼ਦੀਪ ਆ, ਉਹ 'ਤੇ ਇੱਕ ਮੁਕੱਦਮਾ ਦਰਜ ਆ ਕਮਰਸ਼ੀਅਲ ਕੁਆਂਟੀਟੀ ਦਾ। ਜਿਹੜਾ ਗੁਰਬਖਸ਼ ਲਾਲਾ ਜਿਹੜਾ ਮੇਨ ਆ, ਇਹ 'ਤੇ ਕਈ ਮਰਡਰ ਦੇ ਵੀ ਆ, ਐਨਡੀਪੀਐਸ ਦੇ ਪਰਚੇ ਵੀ ਆ। ਇਹ ਤੋਂ ਸਿਗਰਟਾਂ ਬੀੜੀਆਂ ਦੇ ਪੈਕਟ ਵੀ ਮਿਲੇ ਨੇ। ਇਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਿਹਾ, ਗੁਰਦਾਸਪੁਰ ਵੀ ਰਿਹਾ, ਅੰਮ੍ਰਿਤਸਰ ਵੀ ਰਿਹਾ। ਇਹ ਫੈਂਕੇ ਲਾ ਕੇ ਉਸ ਆਪਦੇ ਜਿਹੜੇ ਸਾਥੀ ਆ ਜੇਲ੍ਹ ਦੇ ਜਾਂ ਪੈਸੇ ਕਮਾਉਣ ਦੇ ਪਰਪਜ਼ ਨਾਲ ਬਾਹਰੋਂ ਉਹ ਜਿਹੜੇ ਨਸ਼ੇ ਆ ਜਿਹੜੇ ਭਾਵੇਂ ਬੀੜੀਆਂ ਸਿਗਰਟਾਂ, ਉਹ ਵੀ ਜੇਲ੍ਹ ਦੇ ਵਿੱਚ ਸਪਲਾਈ ਕਰਦਾ, ਉਹ ਵੀ ਇਹਦੇ ਕੋਲੋਂ ਰਿਕਵਰ ਹੋਏ ਨੇ।
ਸਰ, ਅਰਸ਼ ਤੇ ਲਾਲਾ ਗ੍ਰਿਫਤਾਰ ਹੋਏ ਨੇ, ਦਲਜੀਤ ਪਹਿਲਾਂ ਦੀ ਗ੍ਰਿਫਤਾਰ?
ਦਲਜੀਤ ਪਹਿਲਾਂ ਦੀ ਗ੍ਰਿਫਤਾਰ ਹੋਈ ਆ, ਜਿਹੜੀ ਅਰਸ਼ ਤੇ ਲਾਲਾ ਇਹ 17 ਤਰੀਕ ਦੇ ਗ੍ਰਿਫਤਾਰ ਹੋਏ ਨੇ।
ਸਰ, ਤੁਸੀਂ ਦੱਸਿਆ ਕਿ ਜਿਹੜੇ ਪਾਊਡਰ ਹੈਗੇ ਆ, ਮਤਲਬ ਫਾਰਮਾ ਦੇ ਵਿੱਚ ਉੱਥੋਂ ਹੀ ਜਿਹੜੇ ਆ ਸਪਲਾਈ ਦੇ, ਕਿਉਂ ਖੁੱਲ੍ਹੇਆਮ ਲੋਕਾਂ ਨੂੰ ਕਿਉਂ ਦੇ ਦਿੰਦੇ ਹੋ ਜਦੋਂ ਪਤਾ ਕਿ ਇਹ ਕੈਮੀਕਲ ਜਿਹੜਾ ਵਾ ਕਿੰਨਾ ਹਾਨੀਕਾਰਕ ਆ?
ਫੈਕਟਰੀ ਤੋਂ ਪਿਲਫਰੇਜ।
ਇਹ ਫੈਕਟਰੀ ਤੋਂ ਲੈਂਦੇ ਆ ਜੀ।
ਜੀ।
ਇਹ ਜਿਹੜਾ ਇਸ ਕੇਸ ਦੇ ਵਿੱਚ ਆ, ਇਹ ਅਸੀਂ ਨਹੀਂ, ਇਹ ਪਾਕਿਸਤਾਨ ਦੇ ਵਿੱਚੋਂ ਫੈਕਟਰੀਆਂ ਚੋਂ ਲੈ ਕੇ ਇਹ ਉੱਧਰੋਂ ਤਿਆਰ ਕਰਕੇ ਉਹਨਾਂ ਨੇ ਇੱਧਰ ਸਪਲਾਈ ਕੀਤਾ। ਇਹ ਆਪਣਾ ਇੰਡੀਆ ਜਾਂ ਇੱਥੋਂ ਪੰਜਾਬ ਦਾ ਨਹੀਂ ਹੈਗਾ ਜਿਹੜਾ ਇਹਦੇ ਵਿੱਚ ਆ, ਇਹ ਫੈਕਟਰੀ ਦਾ ਕੈਮੀਕਲ ਹੈਗਾ, ਇਹ ਸਟੋਰਾਂ ਤੋਂ ਨਹੀਂ ਮਿਲਦਾ। ਇਹ ਜਿਹੜਾ ਵੀ ਲੈਂਦਾ ਗਾ, ਇਹ ਉਸ ਤਰੀਕੇ ਨਾਲ ਉਹਨਾਂ ਨੇ ਡਾਇਰੈਕਟਲੀ ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚ ਕਰਕੇ, ਪਰੰਤੂ ਇਹ ਸਾਡਾ ਨਹੀਂ ਹੈ, ਇਹ ਪਾਕਿਸਤਾਨ ਦਾ ਬਾਹਰੋਂ ਸਪਲਾਈ ਹੋਇਆ ਸਾਰਾ, ਇਹ ਉੱਧਰੋਂ ਲੈ ਕੇ ਉੱਧਰ ਤਿਆਰ ਕੀਤਾ।
ਸਰ, ਜਿਸ ਤਰ੍ਹਾਂ ਇਹ ਨੈਟਵਰਕ ਹੈਗਾ ਆਪਣਾ, ਤਿੰਨ ਜਣੇ ਫੜੇ ਗਏ, ਲੱਗਦਾ ਪੰਜਾਬ 'ਚ ਹੋਰ ਵੀ ਕੁਝ ਲੋਕ ਸਾਹਮਣੇ ਆ ਸਕਦੇ ਜਿਹੜਾ ਆਈਸ ਦਾ ਇਹ ਜਿਹੜਾ ਗੰਦਾ ਵਪਾਰ ਜਿਹੜਾ ਕਰ ਰਹੇ?
ਹੁਣ ਥੋੜ੍ਹਾ ਜਿਹਾ ਹੀਰੋਇਨ ਦੀ ਕਟੌਤੀ ਤੋਂ ਬਾਅਦ ਥੋੜ੍ਹਾ ਜਿਹਾ ਹੀਰੋਇਨ ਦੇ ਨਾਲ ਨਾਲ ਇਹ ਜਿਹੜੀ ਚੀਜ਼ ਆ, ਇਹ ਜਿਹੜੀ ਆ ਆਈਸ ਆ, ਇਹਦੀ ਸਪਲਾਈ ਥੋੜ੍ਹੀ ਜਿਹੀ ਵੱਧ ਹੋਣ ਲੱਗ ਗਈ ਆ। ਇਹਦਾ ਇੱਕ ਨੁਕਸਾਨ ਇਹ ਆ ਹੀਰੋਇਨ ਦੇ ਨਾਲੋਂ, ਇਹ ਇੱਕ ਵਾਰੀ ਲਓ ਤੇ ਐਡਿਕਟਿਵ ਹੋ ਜਾਂਦਾ। ਇਹ ਜ਼ਿਆਦਾ ਐਡਿਕਟਿਵ ਹੈਗਾ, ਜਿਹੜਾ ਬੰਦਾ ਲੈ ਲੂਗਾ ਮੁੜ ਕੇ ਇਹਦੇ ਬਿਨਾਂ ਰਹਿ ਨਹੀਂ ਸਕਦਾ। ਹੀਰੋਇਨ ਦੀ ਕੰਪੈਰੀਟਿਵਲੀ ਜਿਹੜੀ ਐਡਿਕਟਿਵਨੈਸ ਆ ਇਹਦੇ ਨਾਲੋਂ ਘੱਟ ਆ।
ਤੇ ਸਰ, 2020 ਤੋਂ ਲਾਲਾ ਜਿਹੜਾ ਵਾ ਮਤਲਬ ਜੇਲ੍ਹ ਤੋਂ ਬਾਹਰ ਹੈ, ਕਿ ਉਦੋਂ ਤੋਂ ਹੀ ਇਹ ਅਜਿਹਾ ਕਾਰੋਬਾਰ ਕਰ ਰਹੇ ਨੇ?
20 ਤੋਂ ਨਹੀਂ ਬਾਹਰ, ਇਹ ਮਾਰਚ 24 ਚ ਬਾਹਰ ਆਇਆ।
ਅੱਛਾ ਜੀ।
ਇਹ 20 ਦੇ ਵਿੱਚ ਤਾਂ ਅੰਦਰ ਗਿਆ ਸੀ, ਉਹ ਤੋਂ ਬਾਅਦ ਇਹਦੇ ਕਈ ਕਈ ਪਰਚੇ ਨੇ, ਕੋਈ ਮਰਡਰ ਦੇ ਵੀ ਨੇ, ਹੋਰ ਵੀ ਨੇ। ਇਹ ਮਾਰਚ 24 ਦੇ ਵਿੱਚ ਬਾਹਰ ਆਇਆ ਸੀ।
ਸਰ, ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਕੀਤੀ ਹੈ?
ਛੇਹਰਟਾ।
ਛੇਹਰਟੇ ਤੋਂ ਜੀ, ਛੇਹਰਟੇ ਤੋਂ।
ਸਰ, ਇਹ ਆਪ ਲੈ ਕੇ ਆਉਂਦੇ ਸੀ ਕਿ ਅਗਾੜੀ ਗਾਂਹ ਕਿਸੇ ਕੋਲ ਰੱਖਿਆ ਹੋਇਆ ਸੀ ਬੰਦਾ ਅਗਾੜੀ ਜਿਹੜਾ ਸਪਲਾਈ ਇਹਨਾਂ ਨੂੰ ਕਰਦਾ ਸੀ, ਫਿਰ ਇਹ ਅਗਾੜੀ ਗਾਂਹ ਭੇਜਦੇ?
ਦੋਨੋਂ।
ਇਹ ਦੋਨੇ ਆਪ ਹੀ ਆ ਜਿਹੜੇ ਇਹਦਾ, ਕਿਉਂਕਿ ਗੁਰਬਖਸ਼ ਲਾਲੇ ਦਾ ਪਾਕਿਸਤਾਨ 'ਚ ਕੰਟੈਕਟ ਸੀਗਾ, ਉਹਦੇ ਕੰਟੈਕਟ ਦੇ ਆਧਾਰ ਤੇ ਇਹ ਆਪ ਹੀ ਉੱਥੋਂ ਗਾਂਹ ਲੈ ਕੇ ਆਉਂਦੇ ਸੀ।
ਹੋਰ ਕੁਝ ਹੋਰ?
ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਫਰਦਰ ਇਹਨੂੰ ਐਕਸਪਲੋਰ ਕਰ ਰਹੇ ਹਾਂ, ਜਿਹੜੇ ਵੀ ਬੰਦੇ ਹੋਣਗੇ ਉਹਨਾਂ ਨੂੰ ਕਾਬੂ ਕਰਾਂਗੇ।
ਸਰ, ਜਿਸ ਤਰ੍ਹਾਂ ਇਹਨਾਂ ਦੇ ਕੋਲੋਂ ਮੋਬਾਈਲ ਫੋਨ ਬਰਾਮਦ ਹੋਏ ਨੇ, ਕੀ ਉਹਦੇ ਲਿੰਕ ਦੇ ਰਾਹੀਂ ਪਤਾ ਲੱਗ ਸਕਦਾ ਕਿਹਦੇ ਨਾਲ ਗੱਲਬਾਤ ਇਹਨਾਂ ਦੀ ਹੁੰਦੀ?
ਹਾਂਜੀ, ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ। ਅਸੀਂ ਟੈਕਨੀਕਲੀ, ਫੋਰੈਂਸਿਕਲੀ ਸਾਰੀਆਂ ਚੀਜ਼ਾਂ ਨੂੰ ਅਸੀਂ ਪ੍ਰੋਗਰੈਸਿਵਲੀ ਕਰ ਰਹੇ ਹਾਂ।
ਤਾਂ ਉਹ 'ਚ ਪਤਾ ਲੱਗਾ ਵੀ ਇਹਨਾਂ ਦੇ ਨੈਟਵਰਕ ਜਿਹੜੇ ਪਾਕਿਸਤਾਨ ਨਾਲ ਸੰਬੰਧ ਰੱਖਦੇ ਆ, ਜਦੋਂ ਖੰਗਾਲਿਆ ਗਿਆ ਫੋਨ ਨੂੰ?
ਹਾਂਜੀ, ਹੈਗੇ ਆ।
ਹੈ, ਸਾਡੇ ਕੋਲ ਨੰਬਰ ਹੈ, ਕੰਟੈਕਟ ਹੈ।
ਸਰ, ਠੀਕ ਹੈ ਸਰ, ਏਜੰਸੀਆਂ ਵਾ, ਫਿਰ ਇਹ ਲੋਕ ਇਦਾਂ ਫੋਨ ਕਿਉਂ ਖੁੱਲ੍ਹੇਆਮ ਕਿੱਦਾਂ ਵਰਤ ਲੈਂਦੇ ਆ?
ਹਾਂਜੀ।
ਇੰਨੀਆਂ ਖੁਫੀਆ ਏਜੰਸੀਆਂ ਆਪਣੀਆਂ ਜਿਹੜੀਆਂ ਪਤਾ ਲਗਾਉਂਦੀਆਂ, ਫਿਰ ਇਹ ਮਤਲਬ ਖੁੱਲ੍ਹੇਆਮ ਕਿੱਦਾਂ ਦੂਸਰੇ ਜਿੱਦਾਂ ਪਾਕਿਸਤਾਨ ਦੇ ਨਾਲ ਗੱਲ ਕਿੱਦਾਂ ਕਰ ਲੈਂਦੇ?
ਫੋਨ ਤਾਂ ਕਮਿਊਨੀਕੇਸ਼ਨ ਫ੍ਰੀ ਆ, ਕੋਈ ਵੀ ਕਿਤੇ ਵੀ ਗੱਲ ਕਰ ਸਕਦਾ।
ਪਰ ਆਪਣੇ ਸਾਈਬਰ ਕ੍ਰਾਈਮ, ਸਾਈਬਰ ਸੈੱਲ ਵੀ ਤਾਂ ਬਹੁਤ ਨੇ।
ਸਾਈਬਰ ਸੈੱਲ ਤਾਂ ਹੋਣਗੇ। ਤੁਸੀਂ ਕੋਈ ਵੀ ਫੋਨ ਆ, ਕਿਤੇ ਵੀ ਕੰਟਰੀ 'ਚ ਗੱਲ ਕਰਨੀ, ਤੁਹਾਨੂੰ ਆਜ਼ਾਦੀ ਹੈ, ਕਰ ਸਕਦੇ ਹੋ ਗੱਲ। ਇੰਨੇ ਇੰਨੇ ਜਿਹੜੇ ਸੌਫਟਵੇਅਰ ਆ, ਇੰਨੇ ਉਹ ਹੈਗੇ, WhatsApp ਹੈਗੇ ਆ, ਐਪਸ ਹੈਗੇ ਆ, ਉਹ 'ਤੇ ਕਿਸੇ ਦੀ ਵੀ ਕੋਈ ਵੀ ਗੱਲ ਕਰ ਸਕਦਾ। ਥੋੜ੍ਹਾ ਟੈਕਨੋਲੋਜੀ ਡਿਵੈਲਪ ਹੋਣ ਦੇ ਨਾਲ ਇਸ ਕ੍ਰਿਮੀਨਲ ਲੋਕਾਂ ਨੂੰ ਥੋੜ੍ਹੀ ਜਿਹੀ ਹੈਲਪ ਮਿਲੀ ਆ, ਜਿਹੜੇ ਕਿ ਐਵੇਂ ਫਰੀਲੀ ਇੱਕ ਦੂਜੇ ਨਾਲ ਕੰਟੈਕਟ ਕਰਕੇ ਤੇ ਇਸ ਕੰਮ ਨੂੰ ਉਹ ਸੌਖਾ ਕਰ ਲੈਂਦੇ ਨੇ।
ਹੈਰੋਇਨ ਤੋਂ ਬਾਅਦ ਆ ਵੱਡਾ ਸੰਕਟ ਨਹੀਂ ਜਿਹੜਾ ਸਰ ਤੁਸੀਂ ਆ ਨਾਂ ਲਿਆ ਆਈਸ ਦਾ ਕਿ ਬੜੀ ਖਤਰਨਾਕ ਹੈ, ਫਿਰ ਵੱਡਾ ਸੰਕਟ ਨਹੀਂ ਹੈਗਾ ਕਿਤੇ ਨਾ ਕਿਤੇ ਪੰਜਾਬ ਵੱਲ ਨੂੰ ਜਾਂ ਇੰਡੀਆ ਨੂੰ ਜਿਹੜਾ ਵਾ?
ਡੈਫੀਨੇਟਲੀ ਚੈਲੰਜਸ ਤਾਂ ਹਰ ਚੀਜ਼ ਦੇ ਹੈਗੇ ਹੀ ਨੇ, ਹੈਗੇ ਨੇ, that is there.
Sir, hotel ਮਾਮਲੇ 'ਚ ਕੋਈ ਹੋਰ ਅਪਡੇਟ ਆਈ ਸਾਹਮਣੇ, ਜਿਹੜੇ ਰੇਡ ਕੀਤੀ ਸੀ ਕਿ ਰਾਇਲ ਸ਼ੈਲਟਨ ਦੇ ਵਿੱਚ, ਕੋਈ ਹੋਰ ਆਸ-ਪਾਸ ਹੋਟਲ ਜਿਹੜੇ?
ਉਹ ਜਿਹੜੀਆਂ ਦੋ ਜ਼ਖਮੀ ਹੋਈਆਂ ਸੀ, ਤਿੰਨ ਮਿਲ ਗਈਆਂ ਸੀ, ਫੜੀਆਂ ਗਈਆਂ ਸੀ। ਉਹਨਾਂ ਚੋਂ ਚਾਰ ਦੇ ਸਾਨੂੰ ਫੋਰਨ ਦੇ ਪਾਸਪੋਰਟ ਆ ਜਿਹੜੇ ਮਿਲ ਗਏ ਸੀ। ਹਾਂਜੀ।
ਤਾਂ ਸਰ, ਇੱਕ ਕੱਲ੍ਹ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਵੱਲੇ ਥਾਣੇ ਦੇ ਬਿਲਕੁਲ ਨਾਲ ਅਹਾਤਾ, ਉਹਦੇ ਵਿੱਚ ਦਿਖਾਈ ਦੇ ਰਿਹਾ ਮੁਲਾਜ਼ਮ ਜਿਹੜੇ ਬੈਠੇ ਹੋਏ ਨੇ। ਕੀ ਹੈ ਜੀ ਵੀਡੀਓ ਦਾ ਸੱਚ?
ਉਹ ਪੁਰਾਣੀ ਵੀਡੀਓ ਹੈ ਜੀ, ਉਹ ਮੌਜੂਦਾ ਵੀਡੀਓ ਨਹੀਂ ਹੈਗੀ, ਉਹ ਪੁਰਾਣੀ ਆ। ਵਾਰ-ਵਾਰ ਕੋਈ ਸ਼ਰਾਰਤ ਦੇ ਤੌਰ ਤੇ ਐਵੇਂ ਕੋਈ ਪੁਲਿਸ ਨੂੰ ਗੁੰਮਰਾਹ ਕਰਨ ਦੇ। ਤੇ ਨੰਬਰ 2, ਉਹਦੇ 'ਚ ਜੋ ਉਹ ਅਲੈਜ ਕਰ ਰਹੇ ਨੇ ਵੀ ਉਹ ਵਰਦੀ ਦੇ ਵਿੱਚ ਨਸ਼ਾ ਪੀ ਰਹੇ ਨੇ, ਉਹਦੇ 'ਚ ਸਾਹਮਣੇ ਕੋਈ ਨਸ਼ਾ ਵੀ ਜ਼ਾਹਰਾ ਤੌਰ ਤੇ ਨਜ਼ਰ ਨਹੀਂ ਆਉਂਦਾ। ਉਹ ਬਾਹਰ ਦੇ ਡਿਸਟ੍ਰਿਕਟ ਦੇ ਕੋਈ ਬਾਹਰ ਦੇ ਕਰਮਚਾਰੀ ਨੇ, ਜਾਂਦੇ ਆਉਂਦੇ ਕਿਤੇ ਖਾਣਾ ਖਾ ਰਹੇ ਸੀਗੇ। ਤੇ ਇਹ ਨਾਰਮਲੀ ਇੱਕ ਸੁਭਾਅ ਜਿਹਾ ਹੈਗਾ ਕਿ ਹਰ ਚੀਜ਼ ਨੂੰ ਐਕਸਪਲੋਇਟ ਕਰਕੇ ਹਮੇਸ਼ਾ ਹੀ ਮਤਲਬ ਭਾਵੇਂ ਕਿਸੇ ਨੂੰ ਵੀ, ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਨੂੰ ਇੱਕ ਤਰੀਕੇ ਦਾ ਬਦਨਾਮ ਕਰਨ ਦਾ ਕਈਆਂ ਦਾ ਕੰਮ ਹੀ ਇਹ ਹੁੰਦਾ, ਇਹ ਜੀ ਵੀਡੀਓ ਪਾ ਦਈਏ, ਵਾਰ-ਵਾਰ ਪਾ ਦਈਏ। ਇਸੇ ਤਰ੍ਹਾਂ ਕੁਝ ਨਸ਼ਿਆਂ ਦੀਆਂ ਹੈਗੀਆਂ ਇੱਥੇ, ਕੋਈ ਕਹਿੰਦੇ ਲੜਕੀਆਂ ਜਾਂ ਹੋਰ ਆ, ਉਹ ਅਸੀਂ ਕਈ ਵੈਰੀਫਾਈ ਕੀਤੀਆਂ, ਉਹ ਪੁਰਾਣੀਆਂ ਵੀਡੀਓਜ਼ ਹੀ ਆ। ਬਾਰਾ ਰਿਪੀਟਡਲੀ ਆਪਦੇ ਆਪ ਨੂੰ ਮਤਲਬ ਫੇਮ ਦੇ ਵਿੱਚ ਆਉਣ ਲਈ ਉਹ ਨਾਰਮਲੀ ਇਦਾਂ ਦਾ ਕੰਮ ਕਰ ਦਿੰਦੇ ਨੇ।
ਤਾਂ ਮੁਲਾਜ਼ਮ ਅੰਮ੍ਰਿਤਸਰ ਦੇ ਨੇ ਜੀ?
ਨਹੀਂ, ਮੁਲਾਜ਼ਮ ਅੰਮ੍ਰਿਤਸਰ ਦੇ ਨਹੀਂ, ਮੁਲਾਜ਼ਮ ਬਾਹਰ ਦੇ ਡਿਸਟ੍ਰਿਕਟ ਦੇ ਨੇ।
ਤੇ ਇਹੋ ਜਿਹੇ ਬੰਦੇ ਦੇ ਖਿਲਾਫ ਮਾਮਲਾ ਦਰਜ ਹੋਣਾ ਚਾਹੀਦਾ, ਭਾਵੇਂ ਚੈਨਲ ਹੋਵੇ, ਭਾਵੇਂ ਸੋਸ਼ਲ ਮੀਡੀਆ ਹੋਵੇ, ਜਿਹੜੇ ਜਾਣਬੁੱਝ ਕੇ ਪਾਉਂਦੇ ਨੇ।
ਬਾਬਾ ਕਿਆ
ਉਹਨਾਂ ਨੂੰ
ਜਿਨ੍ਹਾਂ ਨੇ ਵੀਡੀਓ ਬਣਾਈ ਹੈ।
ਪਾਈਆਂ
ਉਹ ਤੁਸੀਂ ਪੱਤਰਕਾਰਾ ਭਾਈਚਾਰੇ ਹੈਗੇ ਆ, ਮੀਡੀਆ ਹੈਗੇ, ਤੁਸੀਂ ਆਪਣੇ ਆਪ ਹੀ ਉਸ ਬੰਦਿਆਂ ਨੂੰ ਕਰਬ ਕਰ ਦਿਓ, ਉਹਨਾਂ ਨੂੰ ਕਰਦੇ ਕਰੋ।
ਸਰ, ਸਟਿਲ ਫੋਟੋਜ਼ ਦੀ।